ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, 1.75 ਵੱਡੇ ਪਣੇ ਦੇ ਵਿੱਚ, ਫਾਈਨ ਸਟੱਫ ਆ। ਫਰੰਟ ਤੇ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਟਾਈ ਡਾਈ। 850 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। Pure cotton quota 5 metre suit ਰਹੇਗਾ, ਬਲੌਕ ਪ੍ਰਿੰਟ ਮਿਲੇਗਾ, ਕੋਟਾ ਡੋਰੀਆ ਦਾ ਸੌਫਟ ਦੁਪੱਟਾ ਰਹੇਗਾ। 1190 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਬੀਬਾ ਕਾਟਨ ਪ੍ਰਿੰਟਸ, ਸੁਪਰ ਫਾਈਨ ਫੈਬਰਿਕ ਰਹੇਗਾ। ਫੈਬਰਿਕ ਪੂਰਾ ਵਧੀਆ ਹੁੰਦਾ ਇਹਨਾਂ ਸੂਟਾਂ ਦਾ। 1.75 ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ, ਨਾਲ ਇਸ ਦੇ ਪਲੇਨ ਬਾਟਮ ਰਹੇਗੀ ਨਾਰਮਲ ਪਣੇ ਦੇ ਵਿੱਚ, 2.5 ਮੀਟਰ ਪਿਓਰ ਕੈਮਰਿਕ ਕਾਟਨ ਦੀ। 450 ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਨਿਊ ਪ੍ਰਿੰਟ ਆਏ ਹੋਏ ਨੇ ਕਾਟਨ ਦੇ ਵਿੱਚ। ਤੁਸੀਂ ਲੈਸਾਂ ਦਾ ਡਿਜ਼ਾਈਨ ਵੀ ਸ਼ਰਟ ਤੇ ਕਰਵਾ ਸਕਦੇ ਹੋ, ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ। ਇਸ ਵੀਡੀਓ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਹੈ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬਾਈ ਕਰ ਸਕਦੇ। ਪਿਓਰ ਮੋਡਾਲ ਕਾਟਨ ਦਾ ਸੂਟ ਰਹੇਗਾ, ਮਸਟਰਡ ਕਲਰ ਹੈ। ਫਰੰਟ ਤੇ ਤੁਸੀਂ ਹੈਂਡ ਪੇਂਟ ਦੇਖ ਸਕਦੇ ਹੋ ਐਂਡ ਇਸ ਦੇ ਨਾਲ ਹੈਂਡ ਪੇਂਟਡ ਦੁਪੱਟਾ ਰਹੇਗਾ 2.5 ਮੀਟਰ। 1150 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਵੀ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, 2.5 ਮੀਟਰ, ਨੈਕ ਤੇ ਵਰਕ ਮਿਲੇਗਾ। ਕਾਟਨ ਦੀ ਇਸ ਦੇ ਨਾਲ ਬਾਟਮ ਰਹੇਗੀ, ਮਲ ਦਾ ਦੁਪੱਟਾ ਰਹੇਗਾ, ਮਲ ਕਾਟਨ ਦਾ ਹੈਂਡ ਪੇਂਟਡ ਦੁਪੱਟਾ। 950 ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਦੁਬਾਰਾ ਨਿਊ ਪ੍ਰਿੰਟਾਂ ਦੇ ਵਿੱਚ ਆ ਗਏ ਨੇ। ਤੁਹਾਨੂੰ ਇਹਨਾਂ ਤੇ ਐਕਸਟਰਾ ਲੈਸਾਂ ਲਗਾਉਣ ਦੀ ਲੋੜ ਨਹੀਂ ਹੈ, ਓਨਲੀ ਤੁਸੀਂ ਇਹ ਸੂਟ ਸਟਿਚ ਹੀ ਕਰਨੇ ਨੇ। ਕੈਮਰਿਕ ਕਾਟਨ ਦਾ ਸੂਟ ਰਹੇਗਾ, ਬੀਬਾ ਪ੍ਰਿੰਟਸ, ਸਰਪਲਸ ਫੈਬਰਿਕ ਆ। ਫੈਬਰਿਕ ਬਹੁਤ ਵਧੀਆ ਹੁੰਦਾ। 3.5 ਮੀਟਰ ਵੱਡੇ ਪਣੇ ਵਿੱਚ ਇਹ ਸੂਟ ਰਹੇਗਾ। ਇਸ ਦੇ ਨਾਲ ਦੁਪੱਟਾ ਮਿਲੇਗਾ, ਦੁਪੱਟਾ ਕੰਟਰਾਸਟ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਦੁਪੱਟਾ 2.5 ਮੀਟਰ ਰਹੇਗਾ। 900 ਵਿੱਚ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਨਵੇਂ ਪ੍ਰਿੰਟ ਤੇ ਬਹੁਤ ਹੀ ਸੋਹਣੇ ਰੰਗਾਂ ਦੇ ਵਿੱਚ ਆਏ ਹੋਏ ਨੇ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵੀ ਤੁਸੀਂ ਬਾਈ ਜਲਦੀ ਤੋਂ ਜਲਦੀ ਕਰੋ, ਕਿਉਂਕਿ ਇਹ ਲਿਮਟਿਡ ਸਟਾਕ ਦੇ ਵਿੱਚ ਨੇ। ਨੈਕਸਟ ਦੁਪੱਟਾ ਸੂਟ ਰਹੇਗਾ, ਪਿਓਰ ਕਾਟਨ ਦਾ ਇਹ ਸ਼ਰਟ ਰਹੇਗਾ, 1.75 ਵੱਡੇ ਪਣੇ ਦੇ ਵਿੱਚ। ਨਾਲ ਇਸ ਦੇ ਜੋ ਬਾਟਮ ਹੈ, ਪਲੇਨ ਰਹੇਗੀ ਨਾਰਮਲ ਪਣੇ, ਸੌਰੀ, ਵੱਡੇ ਪਣੇ ਦੇ ਵਿੱਚ 2 ਮੀਟਰ ਦੀ ਰਹੇਗੀ। ਵਰਕ ਵਾਲਾ ਦੁਪੱਟਾ ਮਿਲੇਗਾ ਫੁੱਲ ਸਾਈਜ਼ ਦਾ। 750 ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਆਏ ਹੋਏ ਨੇ ਤੇ ਜੋ ਕਲਰ ਨੇ, ਉਹ ਵੀ ਗਰਮੀਆਂ ਦੇ ਲਈ ਨੇ।
ਇਹ ਵੀ ਮੈਚਿੰਗ ਸੂਟ ਰਹਿਣਗੇ, ਵਿਦਆਊਟ ਦੁਪੱਟਾ ਮਿਲਣਗੇ। ਸ਼ਰਟ 1.75 ਵੱਡੇ ਪਣੇ 'ਚ, ਬਾਟਮ 2 ਮੀਟਰ ਵੱਡੇ ਪਣੇ ਦੇ ਵਿੱਚ ਪਲੇਨ ਰਹੇਗੀ। ਇਹ ਵੀ ਨਿਊ ਪ੍ਰਿੰਟ ਆਏ ਹੋਏ ਨੇ, ਬਹੁਤ ਹੀ ਸੋਹਣੇ ਪ੍ਰਿੰਟ ਨੇ। 450 ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। WhatsApp number mention ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਸਟਾਕ ਹੈ ਇਹਨਾਂ ਦਾ ਵੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਡੇਲੀ ਆਪਾਂ ਕੋਈ ਨਾ ਕੋਈ ਆਫਰ ਲੈ ਕੇ ਆਉਣੇ ਆ ਔਰ ਆਪਣਾ ਪ੍ਰਾਈਸ ਵੀ ਬਹੁਤ ਘੱਟ ਹੁੰਦਾ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ।